ਹਾਂਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਰਾਮ ਰਾਮ, ਸਤਿ ਸ੍ਰੀ ਅਕਾਲ, ਆਦਾਬ। Singh foji vlog ਵਿੱਚ ਸਵਾਗਤ ਹੈ ਆਪ ਜੀ ਦਾ ਜੀ। ਜੀ ਆਇਆਂ ਨੂੰ। ਗੱਲਾਂ ਬਾਤਾਂ ਕਰਨੇ ਆ, ਜੁੜ ਜਾਓ, ਜੁੜ ਜਾਓ। Singh foji vlog ਦੇ ਵਿੱਚ ਸਵਾਗਤ ਹੈ ਆਪ ਜੀ ਦਾ ਜੀ। ਜੀ ਆਇਆਂ ਨੂੰ ਤੇ ਸਦਕੇ ਗਿਆਨ ਨੂੰ, ਸਦਕੇ ਗਿਆਨ ਇਸ ਵਾਸਤੇ ਵੀ ਜਿੰਨਾ ਚਿਰ ਕੋਈ ਦੇਖੇਗਾ ਓਨਾ ਚਿਰ ਧੰਨਵਾਦ, ਜਦੋਂ ਨਾ ਵੇਖਣਗੇ ਤਾਂ ਵੀ ਧੰਨਵਾਦ। ਤੇ ਵੀਡੀਓ ਲਾਈਕ ਕਰ ਦਿਓ ਤੇ ਜੇ ਕੋਈ ਨਵਾਂ ਜੁੜ ਰਿਹਾ ਤੇ ਉਹ ਆਪਣਾ ਸਬਸਕ੍ਰਾਈਬ ਕਰ ਲਓ ਚੈਨਲ।
ਤੇ ਗੱਲਾਂ ਬਾਤਾਂ ਕਰਾਂਗੇ ਅੱਜ ਬਈ ਜੋ ਹਰਿਆਣਾ ਦੇ ਵਿੱਚ ਪੁਲਿਸ ਅਫਸਰਾਂ ਦੇ ਸੁਸਾਈਡ ਚੱਲ ਰਹੇ ਨੇ। ਹਰਿਆਣਾ ਦੇ ਵਿੱਚ ਪੁਲਿਸ ਅਫਸਰ ਕਿਉਂ ਸੁਸਾਈਡ ਕਰ ਰਹੇ ਨੇ, ਅੰਦਰਲੀ ਵਜ੍ਹਾ ਕੀ ਹੈ, ਇਹਦੇ ਉੱਤੇ ਗੱਲਾਂ ਬਾਤਾਂ ਕਰਾਂਗੇ। ਤੇ ਜੁੜ ਜਾਓ, ਕੋਈ ਦਸ ਵਜੇ ਜੁੜ ਜਾਣਾ ਤੇ ਗੱਲ ਕਰਨ ਦਾ ਆਨੰਦ ਹੋ ਗਿਆ ਲਿਆ।